ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਨੀਟਾ ਡੇਅਰੀ ਫਾਰਮ, ਪਿੰਡ ਲੱਖੂਵਾਲ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਇੱਕ ਝੋਟੀ ਆ ਤੇ ਦੋ ਵਹਿੜਾਂ ਬਿਲਕੁਲ ਸੂਈਆਂ ਸਵਾਈਆਂ ਪਰ ਤਾਜ਼ੀਆਂ। ਤੇ ਆਪਾਂ ਪਹੁੰਚੇ ਹਾਂ ਵੀਰ ਨੀਟੇ ਦੇ ਕੋਲ, ਕਰਦੇ ਹਾਂ ਵੀਰ ਦੇ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਓ ਭਾਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਵੀਰ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ, ਗੁਰੂ ਮਹਾਰਾਜ ਦੀ ਕਿਰਪਾ।
ਚਲੋ ਕਿਰਪਾ ਹੀ ਚਾਹੀਦੀ ਆ ਜੀ। ਭਾਜੀ, ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਰਮਦਾਸ ਹੈ ਆਪਣਾ ਲੱਖੂਵਾਲ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ ਭਾਜੀ।
95926 8567।
ਠੀਕ ਹੈ ਜੀ। ਤੇ ਦੱਸਿਓ ਭਾਜੀ ਆ ਝੋਟੀ ਦੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੇਰਾ?
ਝੋਟੀ ਵੀਰ ਜੀ ਮੰਨ ਲਓ ਆਪਣੇ ਦੱਸਣ ਦੀ ਲੋੜ ਨਹੀਂ, ਜਿਹੜੇ ਭੈਣ ਭਰਾ ਸਿਆਣੇ ਉਹਨਾਂ ਵੇਖ ਲੈਣੀ ਆ।
ਵੇਖ ਲੈਣੀ ਆ।
ਝੋਟੀ ਹਰਿਆਣੇ ਦੀ ਪਿਓਰ ਵੇਖ ਲਓ, ਜੈਡ ਬਲੈਕ ਆ।
ਠੀਕ ਹੈ ਜੀ।
ਥਣ ਭਾਂਡਾ ਇਦਾਂ ਜਿੱਦਾਂ ਗਾਵਾਂ ਸ਼ੈੱਡਾਂ ਵਾਲੀਆਂ ਨੂੰ ਇਦਾਂ।
ਹਾਂਜੀ ਹਾਂਜੀ ਹਾਂਜੀ।
ਤੇ ਦੂਜਾ ਸੂਆ, ਮਗਰ ਵੀ ਇਹਦੇ ਕੱਟੀ ਐ 29 ਦੀ ਆ।
ਠੀਕ ਹੈ ਜੀ।
ਹਾਂਜੀ, ਤੇ ਵੱਡੀ ਝੋਟੀ ਹੈ, ਫੁੱਲ ਸਾਈਜ਼।
ਫੁੱਲ ਸਾਈਜ਼, ਫੁੱਲ ਸਾਈਜ਼, ਸਹੀ ਗੱਲ ਹੈ।
ਆ ਦਿਖਾ ਲਓ ਸਿਰ
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ, ਪਿਓਰ ਮੋਹਰਾ ਨਸਲ ਦੀ ਝੋਟੀ ਆ।
ਥਣ ਲੇਵਾ ਜਿਹਾ ਚੈੱਕ ਕਰਾ ਲਓ।
ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਕਰਮ ਵਾਲੀ ਦਾ, ਐਨ HF ਗਾਵਾਂ ਵਾਂਗੂ ਬਣੀ ਪਈ ਆ। ਇਹਦੀ ਆਪਾਂ ਲਾਈਵ ਤੁਹਾਨੂੰ ਮਿਲਕਿੰਗ ਕਰਾ ਕੇ ਦਿਖਾ ਦੇਣੀ ਆ ਵੀਡੀਓ ਦੇ ਵਿੱਚ ਹੀ। ਕਿੰਨਾ ਦੁੱਧ ਭਾਈ ਤਿਆਰ?
ਦੁੱਧ ਇਹਦੇ ਕੋਲ ਜੱਗੇ ਵੀਰ ਹੁਣ ਜਿਹੜਾ ਮੰਨ ਲਾ ਜੇ ਝਿੱਗ ਝੁੱਗ ਵਾਲਾ 17 18 ਕਿਲੋ ਹੋਊਗਾ, ਪਰ 16 ਕਿਲੋ ਦੀ ਗਰੰਟੀ ਦੇ ਦੇਣੀ, ਜਿੰਨੇ ਟਾਈਮ ਕੋ ਮਰਜ਼ੀ ਚੋ ਕੇ ਲੈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਜਿੰਨੇ ਟਾਈਮ ਕੋ ਮਰਜ਼ੀ, ਆਪਾਂ ਡੱਕਣਾ ਨਹੀਂ ਕਿਸੇ ਨੂੰ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਹਾਂ, ਆ ਕੱਟੀ ਆ ਜੇ,
ਉਹ ਬੱਚਾ
ਠੀਕ ਹੈ ਜੀ, ਆਹ ਵਾਲਾ ਜਵਾਕ ਜੇ ਵੇਖ ਸਕਦੇ ਤੁਸੀਂ, ਫੀਮੇਲ ਕਾਫ।
ਕੱਟੀ ਵੀ ਵੇਖੋ ਇੱਧਰ।
ਐਮਨਸੀ
ਹਾਂ, ਇਹ 18 19 ਦਿਨਾਂ ਦੀ ਕੱਟੀ ਜੇ ਵੇਖੋ, M29 ਦੀ ਕੱਟੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਐਨ ਰਾਜੀ ਰੂਜੀ ਕਰਨ।
ਹਾਂ, ਬੜੀ ਸਾਂਭੀ ਆ।
ਠੀਕ ਹੈ ਜੀ।
ਕਰਾਈਏ ਚਵਾਈ
ਆ ਕਰੋ, ਛੱਡੋ ਬੱਚਾ, ਚਵਾਈ ਆਪਾਂ ਕਰਾ ਦੇਣੀ ਵਿੱਚ ਹੀ।
ਲਓ ਜੀ, ਲਾਈਵ ਹੀ ਚਵਾਈ ਆਪਾਂ ਦਿਖਾ ਦਿੰਦੇ ਹਾਂ ਵੀਡੀਓ ਦੇ ਵਿੱਚ ਹੀ।
ਬਾਕੀ ਲੇਵਾ ਲੂਵਾ ਦਿਖਾ ਦਿਓ ਜੱਗੇ ਵੀਰ ਲੈਵਲ।
ਤੇ ਚੱਡਾ ਬਾ ਕਮਾਲ ਆ ਕਰਮ ਵਾਲੀ ਦਾ, HF ਗਾਵਾਂ ਨੂੰ ਕੱਟਣ ਦੀ ਆ। ਤੇ ਕੱਦ ਵੀ ਜਿਹੜਾ ਬਹੁਤ ਹੀ ਚੰਗਾ ਤੇ ਹੈ ਵੀ ਸਿੰਗਲ ਹੱਡੀ ਆ।
ਦਾ ਟਾਈਮ ਵੀ ਵੀਰ ਜੀ ਵਿਖਾ ਦਿਓ ਕਿੰਨਾ ਹੋਇਆ ਜੀ।
ਟਾਈਮ ਦਿਖਾ ਦਿੰਦੇ ਆ, ਟਾਈਮ ਫੋਨ ਤੁਹਾਡੇ ਕੋਲ ਹੀ ਆ।
ਵੀਰ ਆਪਣੇ ਤੇ ਵੇਖੀ।
6:45 ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ।
ਟਾਈਮ ਵੀਰ ਜੀ 6:48 ਮਿੰਟ ਹੋਏ ਹੁਣ।
6:48।
ਹਾਂਜੀ, ਸਵੇਰ ਦਾ ਟਾਈਮ ਆਪਾਂ ਚਵਾਈ ਕਰਾ ਦੇਣ ਲੱਗੇ ਆ।
ਠੀਕ ਹੈ, ਠੀਕ ਹੈ, 6:45 ਹੋ ਗਏ।
ਮੰਨ ਲਓ ਕੋਈ ਭੈਣ ਭਰਾ ਦੂਰੋਂ ਵੀ ਆਉਂਦਾ ਤੇ ਕਿਸੇ ਵੇਲੇ
ਠੀਕ ਹੈ ਜੀ।
ਬਿਲਕੁਲ ਆ ਵੇਖੋ, ਉਸੇ ਨਾਲ ਤੱਪੜ ਪਏ ਜੇ।
ਮਤਲਬ ਪੂਰੀ ਤਸੱਲੀ ਹੋ ਜਾਂਦੀ ਆ।
ਠੀਕ ਹੈ, ਠੀਕ ਹੈ, ਬਿਲਕੁਲ। ਬਾਕੀ ਆ ਜਾਓ।
ਠੰਡ ਠੰਡ ਕਰਕੇ ਅੰਦਰ ਹੀ ਹਲੇ ਡੰਗਰ ਨੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਰੋਕ ਲਈਏ ਮਾੜਾ ਜਿਹਾ, ਆਪਾਂ ਸਮਝੂਗੀ ਹੁਣ ਚੱਲ ਪੂਰੀ।
ਹਾਂਜੀ ਹਾਂਜੀ।
ਪਸਮਾ ਆਉਂਦੀ ਜਰਾ ਭਰਾ ਦੇ ਨਾ।
ਕੋਈ ਨਹੀਂ, ਧੋਲੋ ਧੋਲੋ ਥਣ, ਫਿਰ ਲਾਗੇ ਦਿਖਾ ਦਿੰਦੇ।
ਬਾਕੀ ਜਿਹੜਾ
ਪਿਛਲੇ ਸਾਲ ਦਾ ਕਿੰਨਾ ਕੁ ਰਿਕਾਰਡ ਸੀ?
ਹੈਂ?
ਪਹਿਲੇ ਸੂਏ ਦਾ ਕਿੰਨਾ ਹੈ?
ਉਹ ਕਹਿੰਦੇ ਵੀ 18 ਤੋਂ ਪਲੱਸ ਪਹਿਲਾਂ ਥੱਲੇ ਚੋਇਆ, ਹੁਣ ਵੀ 18 ਤੇ ਹੀ ਚੱਲਣ ਡਈ ਆ।
ਠੀਕ ਹੈ। ਠੀਕ ਆ।
ਅੱਛਾ ਅੱਛਾ,
ਹਾਂ, ਪਰ ਆਪਾਂ 16 ਦੱਸ ਕੇ ਦਵਾਂਗੇ ਹੁਣ,
ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਮਿੰਟ ਲਾ ਲਓ।
ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਦੇ ਆ ਥਣਾਂ ਦਾ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ।
ਥਣ ਥੁਣ ਦਿਖਾ ਦਿਓ ਜੇ।
ਮਾੜਾ ਜਿਹਾ ਪਰੇ ਨੂੰ ਹੋਇਆ ਵੀਰ ਜੀ। ਲਓ ਜੀ, ਵੇਖ ਸਕਦੇ ਜੀ ਪਸਮਾ ਚੰਗਾ ਵਾ, ਐਨ ਕਿੱਲੇ ਗੜਵਾ ਪਸਮਾ।
ਸਿੰਗੀ ਸੁੰਗੀ ਵੇਖੋ ਝੋਟੀ ਦੀ।
ਤੇ ਅਗਲੇ ਥਣਾਂ ਦੀ ਚਵਾਈ ਜਿਹੜੀ ਤੁਸੀਂ ਵੇਖ ਸਕਦੇ ਜੇ, ਚਵਾਈ ਚੁਈ ਦੀ ਐਨ ਇੱਕ ਨੰਬਰ ਆ। ਡਰਦੀ ਕੋਈ ਗੱਲ ਨੀ, ਇੱਧਰ ਹੋ ਜਾਂਦੇ ਮਾੜਾ ਜਿਹਾ।
ਡਰਦੀ ਜਰਾ ਡਰਦੀ। ਇੱਧਰ ਹਟ ਕੇ ਡਰਦੀ ਹੈ। ਪਿੱਛੇ ਹੋ ਜਾਣਾ, ਡਰਦੀ ਬੜੀ।
ਹਾਂਜੀ, ਕਿੰਨੀ ਗਾੜ ਭਾਈ ਦੱਸਦੇ?
ਇਹਦੀ ਵੀ ਜੱਗੇ ਵੀ 2.5 2.75 ਕਿਲੋ ਗਾੜ ਹੈ ਜਿਹੜੀ ਮਿਲਣ ਵਾਲੀ ਆ।
ਅੱਛਾ ਜੀ,
ਹਾਂ, ਆ ਹੁਣੇ ਤੁਹਾਨੂੰ ਦਿਖਾ ਦੇਣੀ ਆਪਾਂ। ਤੇ ਬਾਲਟੀ ਵੀ ਕੋਈ ਛੋਟੀ ਨਹੀਂ, 12 13 ਕਿਲੋ ਦੀ ਬਾਲਟੀ ਜੇ ਚੋਣ ਡਿਆ ਮੁੰਡਾ।
ਠੀਕ ਆ, ਠੀਕ। ਹਾਂਜੀ ਹਾਂਜੀ।
ਟਾਈਮੋ ਟਾਈਮ ਚੋਈ ਚੱਲੀ ਆ।
ਟਾਈਮੋ ਟਾਈਮ ਜਿੰਨਾ ਟਾਈਮ ਮਰਜ਼ੀ ਕੋਈ ਚਵਾ ਲੇ।
ਮੰਨ ਲਓ ਚੋਈ ਚੱਲੀ ਆ।
ਹਾਂ,
ਲਓ ਜੀ, 2.5 ਤੋਂ 3 ਲੀਟਰ ਦੇ ਆਸ-ਪਾਸ ਗਾੜ ਹੀ ਗਾੜ ਆ ਕਰਮ ਵਾਲੀ ਦੀ।
ਦੁੱਧ ਝੋਟੀ 20 ਕਿਲੋ ਦੇ ਦੇਣਾ
ਨਸਲ ਬੜੀ
ਅੱਛਾ ਜੀ,
ਪੱਕਾ। ਵੇਖ ਲਓ ਤੁਸੀਂ, ਮਤਲਬ ਪਹਿਲਾਂ ਦਾ ਹੀ ਰਿਕਾਰਡ ਬੜਾ ਇਹਦਾ, ਹੁਣ ਦੂਜਾ ਸੂਆ ਆ।
ਥੱਲਾ ਬੜਾ
ਮੰਨ ਲਓ ਥਣ ਲੇਵਾ ਇੰਨਾ ਲੱਗਾ, ਥਣ ਦੁੱਧ ਤੇ ਥਣ ਲੇਵੇ ਚ ਵੀ ਆਉਣਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚੋਣ ਚਾਣ ਵੀ ਭੋਲੀ ਹੈ ਨਾ।
ਬਹੁਤ ਪੋਲੀ ਆ।
ਬਹੁਤ ਜ਼ਿਆਦਾ। ਕੱਟੀ ਬਹੁਤ ਸ਼ਾਨਦਾਰ ਚੱਲੀ ਵੀ।
ਸਹੀ ਗੱਲ,
ਹੂੰ।
ਇੱਕ ਨਾ ਇੱਕ ਫ੍ਰੀ ਹਿਸਾਬ ਨਾਲ ਮਿਲ ਜਣੀ ਆ।
ਹਾਂਜੀ ਹਾਂਜੀ।
ਕੱਟੀ ਬੜੀ ਚੰਗੀ ਮਗਰ। ਕਈ ਵੀਰ ਮੁੜ ਕੇ ਵੀ ਬਗੀਚੇ ਕਹਿ ਦਿੰਦੇ ਆ ਕਿ ਸਾਨੂੰ ਮਾੜੀਆਂ ਧਾਰਾਂ ਦਿਖਾ ਦਿਓ, ਤਾਂ ਆਪਾਂ ਸਾਰਾ ਕੁਝ ਦਿਖਾ ਦੇਣਾ ਕਿ ਨਹੀਂ।
ਨਹੀਂ ਆਹ ਤਾਂ ਮੰਨ ਲਓ ਹੁਣ ਥੱਕ
ਨਹੀਂ, ਬਿਲਕੁਲ ਬਿਲਕੁਲ
ਹਾਂ ਬਸ, ਕਈ ਮੁੜ ਕੇ ਆਂਦੇ ਮਾੜੀਆਂ ਧਾਰਾਂ ਦਿਖਾ ਦਿਓ, ਚੋ ਕੇ ਵਿਖਾ ਦਿਓ।
ਨਿਕਲ ਗਿਆ ਕੇ। ਚਵਾਈ ਵੇਖੋ ਕਿਤੇ।
ਸਾਡੇ ਵੱਲੋਂ ਭਾਵੇਂ ਫੇਰ ਜਿੰਨੇ ਟਾਈਮ ਮਰਜ਼ੀ ਕੋ ਆਣ ਕੇ ਵੀ ਚੋਲੇ।
ਨਹੀਂ, ਵਧੀਆ ਗੱਲ ਹੈ।
ਸਹੀ ਹੈ।
ਹਾਂ,
ਨਹੀਂ, ਚਵਾਈ ਬਹੁਤ ਜ਼ਿਆਦੀ ਹੈ, ਕੋਈ ਭੂਰ ਨਹੀਂ ਸ਼ਾਇਦ, ਕੱਦ ਵਜਨ ਬਹੁਤ ਜ਼ਿਆਦਾ ਹੈ।
ਵੱਡੀ ਝੋਟੀ ਪੂਰੀ।
ਸੁਭਾਅ ਵੀ ਠੰਡਾ। ਲਓ ਜੀ, ਬਿਲਕੁਲ ਸ਼ਾਂਤ ਸੁਭਾਅ ਵਾਲੀ ਹੈ ਕਰਮ ਵਾਲੀ, ਵੇਖ ਸਕਦੇ।
ਪੂਛ ਤੱਕ ਨਹੀਂ ਜੱਗੇ ਵੀਰ ਵਾਲ ਚਿੱਟਾ ਹੈਗਾ ਝੋਟੀ ਦੇ, ਸਿਰ ਤੋਂ ਰੱਖ ਕੇ ਪੂਛ ਤੱਕ ਜੈਡ ਬਲੈਕ ਹੈ ਸਾਰਾ।
ਜੈਡ ਬਲੈਕ ਹੈ।
ਠੀਕ ਹੈ ਜੀ।
ਗਾੜ ਦੀ ਨਾ ਚੋ ਕੇ ਵਿਖਾ ਦੇ ਉਹਨਾਂ ਕਰਦੇ ਬਾਲਟੀ ਆ, ਚੈੱਕ ਕਰਾ ਦੋ ਗਾੜ।
ਠੀਕ ਹੈ, ਠੀਕ ਹੈ।
ਲਓ ਵੀਰ ਜੀ,
ਲਓ ਜੀ, ਆ ਵੇਖ ਸਕਦੇ।
ਹੈਗੀ 2.5-3 ਕਿਲੋ ਗਾੜ ਕਿ ਨਹੀਂ?
ਹੈਗੀ ਆ, ਹੈਗੀ ਆ।
ਸਹੀ ਗੱਲ ਹੈ।
ਹਾਂ, ਇਹ 13 ਕਿਲੋ ਦੀ ਬਾਲਟੀ ਹੈ।
ਕਿੰਨੇ ਕਿਲੋ ਦੀ ਬਾਲਟੀ ਹੈ? 13 ਦੀ।
ਹਾਂ
ਲਓ ਵੀਰ ਜੀ, ਵੱਡੀ ਬਾਲਟੀ ਹੈ, ਚੌੜੀ ਆ ਪੂਰੀ ਥੱਲਿਓਂ ਵੀ, ਤੇ 2.5-3 ਕਿਲੋ ਦੇ ਵਿੱਚ ਗਾੜਿਆ ਹੈ ਜੱਗੇ ਵੀਰ।
ਸਹੀ ਹੈ ਜੀ। ਢਾਈ ਮੰਨ ਲਓ ਦੋ ਤੋਂ ਤਾਂ ਤਾਂ ਜਿਹੜੀ ਝੋਟੀ ਪਾਸ ਹੀ ਹੁੰਦੀ ਆ, ਜਿਹੜੀ ਗਾੜ ਇੰਨੀ ਹੋਵੇ ਨਾ।
ਹਾਂ, ਨਹੀਂ ਜਿਹੜੀ ਮੈਂ 15 ਕਿਲੋ ਵਾਲੀ ਜਗ੍ਹਾ, 15 ਕਿਲੋ ਵਾਲੀ ਨਹੀਂ ਜਿਹੜੀ, ਉਹਦੀ 2.5 ਕਿਲੋ ਤੋਂ ਵੱਧ ਗਾੜ
ਹਾਂਜੀ,
2.5 ਕਿਲੋ ਹਾਂਜੀ
ਘੱਟ ਨਹੀਂ
ਵੱਧ ਹੁੰਦੀ ਹਾਂ।
ਹਾਂਜੀ ਹਾਂਜੀ, ਬਿਲਕੁਲ
ਮਤਲਬ ਸਿਆਣੇ ਬੰਦੇ ਗਾੜ ਚੋ ਕੇ ਵੇਖ ਲੈਂਦੇ ਆ ਵੀ ਨਹੀਂ ਦੁੱਧ ਹੈਗਾ, ਹਨਾ।
ਵੇਖ ਲੈਂਦੇ ਆ।
ਦੁੱਧ ਹੈਗਾ। ਜੇ ਗਾੜ ਚ ਹੋਊ ਤੇ ਪਛਾੜ ਚ ਫਿਰ ਡਬਲ ਥੋੜੀ ਹੋਣੀ
ਪਛਾੜ ਚ ਹੋਊਗਾ, ਪਛਾੜ ਚ
ਹਾਂ,
ਮੰਨ ਲਓ।
ਡਬਲ ਹੁੰਦਾ ਨਾ ਮੰਨ ਲਓ।
ਹਾਂ, ਪਛਾੜ ਚ।
ਬਾਕੀ ਕੋਈ ਭੂਰ ਨਹੀਂ, ਛੱਟਾ ਨਹੀਂ, ਆਪਾਂ ਵੀਡੀਓ 'ਚ ਵੀ ਕਹਿੰਦੇ ਆ। ਜੇ ਕਿਸੇ ਨੂੰ ਨਜਾਇਜ਼ ਫੇਰਾ ਪਵਾਈਏ ਨਾ, ਮੰਨ ਲਓ ਚੋਣ ਮਾੜੀ ਹੋਵੇ, ਥਣ ਵੱਧ ਘੱਟ ਹੋਵੇ, ਇਸ ਗੱਲ ਤੇ ਆਪਾਂ ਦੇਣਦਾਰ ਹੋਵਾਂਗੇ।
ਨਹੀਂ, ਸਾਫ਼ ਆ।
ਬਹੁਤ ਵਧੀਆ ਗੱਲ ਆ।
ਨਹੀਂ, ਬਿਲਕੁਲ ਬਿਲਕੁਲ ਜੀ। ਬਾਕੀ ਕਲੀਅਰ ਦਿਖਦੇ ਆ, ਕੋਈ ਭੂਰ ਕੋਈ ਛੱਟਾ ਨਹੀਂ ਹੈ। ਚੋਣ ਚਣ ਪੋਲੀ ਐਨ ਮੋਟਰ ਵਾਲਾ ਹਿਸਾਬ ਕਿਤਾਬ ਆ।
ਜਿੱਥੇ ਮਰਜ਼ੀ ਕੋ ਅੱਖਾਂ ਮੀਟ ਕੇ ਲੈ ਜੇ, ਬੇਸ਼ੱਕ ਉਹ ਆਣ ਕੇ ਫੇਰ ਚਵਾ ਕੇ ਲੈ ਜੇ, ਆਪਣੇ ਵੱਲੋਂ ਖੁੱਲੀ ਛੁੱਟੀ।
ਠੀਕ ਹੈ ਜੀ।
ਵੀਰ ਪਤਾ ਕੀ ਆ, ਬੱਚੇ ਤੋਂ ਪਤਾ ਲੱਗਦਾ ਜੇ ਦੁੱਧ ਆ ਤੇ ਬੱਚਾ ਵੇਖੋ,
ਹਾਂ,
ਪਲਿਆ।
ਵੇਖੋ।
ਇਹ ਜਿੱਥੋਂ ਆਪਾਂ ਲਈ ਹੈ ਨਾ ਬਗੀਚੇ, ਉਹ ਗਾੜ ਸਾਰੇ ਬੱਚੇ ਨੂੰ ਛੱਡਦਾ, ਕੱਟੀ ਵੇ ਇੱਕਦਮ ਪਲੀ ਆ।
ਹਾਂਜੀ ਹਾਂਜੀ, ਉਹੋ ਹੀ ਮੈਂ ਵੇਖਣ ਡਿਆ ਵੀ ਕਿਸੇ ਵੀਰ ਨੇ, ਚਲੋ ਅਸੀਂ ਤੇ ਹੁਣ ਕੋਲ ਆ ਖੁਦ, ਕਿਸੇ ਵੀਰ ਨੇ ਕਹਿਣਾ ਇਹ ਮਹੀਨੇ ਦੀ ਕੱਟੀ ਆ, ਪਰ
ਪਲੀ ਹੈ।
ਆਹ ਉਹ ਆਂਦਾ 18 ਦਿਨਾਂ ਦੀ ਕੱਟੀ ਹੋਈ ਆ।
ਕੱਟੀ ਚਲੋ ਆ ਮੰਨ ਲਓ 20 ਦੀ ਹੁਣ ਲਾ ਲਓ, 2 ਦਿਨ ਉੱਤੇ ਹੋ ਗਈ ਸੀ,
ਹਾਂ,
ਆਹੋ, ਇੰਨਾ ਹੀ ਲਾ ਲਓ।
ਇਹ ਤੋਂ ਵੱਧ ਨਹੀਂ ਕੱਟੀ ਹੈਗੀ।
ਆਹ ਵੇਖਣ ਨੂੰ ਢਾਈਆਂ ਤਿੰਨਾਂ ਮਹੀਨਿਆਂ ਦੀ।
ਮੈਂ ਦੁੱਧ ਹੁਣ ਮੰਨ ਲਓ ਆਈ ਜਾਂਦੀ ਮਿੰਟੋ ਮਿੰਟ,
ਇਹ ਤੋਂ ਹਾਂਜੀ ਹਾਂਜੀ ਹਾਂਜੀ।
ਹੂੰ ਹੂੰ
ਮੈਲਾ ਮਾਰਦੀ ਆ, ਮਾਰ ਗਈ, ਮਾਰਨ ਡਈ ਆ।
ਮੈਲਾ ਮਾਰਨ ਡਈ ਆ। ਹਾਂ, ਇਹ ਬੰਨੇ ਕੋਈ ਉਂਗਲ ਨਹੀਂ ਕਰ ਸਕਦਾ ਵੀ ਆਹ ਨੁਕਸ ਹੈਗਾ ਇਹਨੂੰ,
ਨਾ ਜੀ
ਨਹੀਂ ਹੈਗਾ।
ਇੰਨੀ ਕੋਈ ਵਾਹੀ ਨਹੀਂ ਸ਼ਾਹੀ ਨਹੀਂ, ਸਾਫ।
ਨਾ, ਸ਼ੱਕ ਹੀ ਕੋਈ ਨਹੀਂ। ਸਾਫ ਆ, ਸਿੰਗ ਸੁੰਗ ਵੀ ਚੰਗਾ ਐਨ, ਰਿੰਗ ਸਿੰਘ ਆ ਕਰਮ ਵਾਲੀ ਨੂੰ।
ਅਸੀਂ ਤੇ ਗਾਵਾਂ ਸਾਡੀਆਂ ਸੂਈਆਂ ਰਾਤੀ ਅਗਲੇ ਜੇਰਾਂ ਸਾਂਭੀਆਂ ਨੇ ਵੀ ਅਗਲੇ ਨੂੰ ਮੁੜ ਕੇ ਕਵੇ ਨਾ ਕੋਈ ਕਿ ਨਹੀਂ, ਸਾਰਾ ਕੁਝ ਆਪਾਂ ਦਿਖਾ ਦੇਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਵਧੀਆ ਗੱਲ ਹੈ।
ਇਹ ਨਹੀਂ ਹੋਊਗਾ ਵੀ ਡੋਕਾ ਮਗਰੋਂ ਆ ਜਾਊਗੀ, ਜਦੋਂ ਚੋਈਗੀ ਨਾ ਮੈਂ ਮਗਰੋਂ ਡੋਕਾ ਵੀ ਨਹੀਂ ਆਊਗੀ, ਐ ਟੱਕ ਦੀ ਚਵਾਈ ਆ।
ਠੀਕ ਹੈ, ਠੀਕ ਹੈ।
ਵਧੀਆ ਗੱਲ ਵਧੀਆ।
ਵਧੀਆ ਇੱਕ ਟੱਕ ਦੀ।
ਨਾਲੇ ਵੀਰ ਜੀ ਤੁਸੀਂ ਇੰਨੇ ਪੈਸੇ ਖਰਚੇ ਆ,
ਹਾਂ,
ਹਾਂਜੀ ਹਾਂਜੀ।
ਮੰਨ ਲਓ ਫਿਰ ਆਪਾਂ ਜੇ ਚੋਣ ਦਾ ਹੀ ਮਾੜਾ ਲੈ ਲਿਆ
ਬਸ ਬਸ।
ਫਾਇਦਾ ਕੀ ਆ?
ਤੇ ਚਾਹੇ ਆਪਾਂ ਕੋਈ 10 ਕਿਲੋ ਵਾਲੀ ਇੰਨੇ ਪੈਸੇ ਥੋੜਾ ਮਿਲ ਜਾਂਦੀ ਆ, ਤੁਸੀਂ ਪੈਸੇ ਖਰਚ ਕੇ ਲਿਆਂਦੀ।
ਨਾ ਜੀ ਨਾ। ਬਿਲਕੁਲ ਬਿਲਕੁਲ ਜੀ, ਆਪਾਂ ਖਰਚ ਲਏ, ਹੁਣ ਅੱਗੋਂ ਗਾਂਹ ਲੈਣੇ ਆ ਜੀ ਆਪਾਂ।
ਹਾਂ ਬਸ, ਕਿਉਂਕਿ ਆਪਾਂ ਪਹਿਲਾਂ ਤੇ ਆਪ
ਹੁਣ ਆਪਾਂ ਤਾਂ ਦੇ ਆਏ ਆ, ਅਗਲੇ ਦੇ ਤਾਂ ਹੀ ਤਸੱਲੀ ਕਰਾਉਣੇ, ਮੈਂ ਆਣ ਕੇ ਫੇਰ ਸਾਡੇ ਘਰ ਭਾਵੇਂ
ਹਾਂਜੀ ਹਾਂਜੀ।
ਬਸ ਬਸ ਦੋ ਟਾਈਮ।
ਚੋਲੇ, ਉਹਦਾ ਵੀ ਫਰਜ਼ ਬਣਦਾ ਕਿ ਨਹੀਂ?
ਬਿਲਕੁਲ ਬਿਲਕੁਲ।
ਸਹੀ ਗੱਲ।
ਹਾਂ,
ਨਹੀਂ ਬਾਕੀ ਕੋਈ ਕਮੀ ਵਾਲੀ ਗੱਲ ਨਹੀਂ।
ਬਹੁਤੇ ਬੰਦੇ ਕਹਿ ਦਿੰਦੇ ਯਾਰ ਹੁਣ ਚੋਲੀ ਸਵੇਰੇ ਨਹੀਂ ਚੋਣੀ, ਉਹ ਆ ਜੇ ਆ। ਆਪਾਂ ਕਹਿੰਦੇ ਆਣ ਕੇ ਤਸੱਲੀ ਕਰੇ ਕੋਈ, ਜਿੰਨੇ ਟਾਈਮ ਮਰਜ਼ੀ ਚੋਵੇ ਕੋਈ।
ਹਾਂ, ਭਾਵੇਂ ਤਿੰਨ ਟਾਈਮ ਚੋ। ਲਓ ਜੀ, ਬਾਲਟੀ ਤੁਰੀ ਜਾਂਦੀ ਹੈ ਤਾਂ ਨੂੰ।
ਆਪਾਂ ਘੱਟ ਦੁੱਧ ਦੱਸਿਆ 2 ਕਿਲੋ ਦੁੱਧ, 18 ਕਿਲੋ ਹੋਊ ਮੈਂ ਕੋ।
ਅੱਛਾ ਜੀ।
ਗੁਰੂ ਰਾਮਦਾਸ ਦੀ
ਠੀਕ ਆ।
ਹਾਂ
ਕਿਰਪਾ ਨਾਲ ਅੱਜ ਫੱਗਣ ਦਾ ਮਹੀਨਾ ਚੜਿਆ ਏ,
ਹਾਂ,
ਹਾਂਜੀ।
ਸੰਗਰਾਂਦ ਵਾਲਾ ਦਿਨ ਆ।
ਤੇ ਜਿਹੜਾ ਲੈ ਗਿਆ ਮਹਾਰਾਜ ਉਹਨੂੰ ਲੈਣਾ ਦੇ ਕਿ ਨਹੀਂ?
ਆ ਚਲੋ ਵਧੀਆ
ਲੈਣੀਆਂ
ਬਹੁਤ ਚੰਗੀ
ਗੱਲ ਆ।
ਲਾਭ ਕਰੇ। ਨਹੀਂ ਚੰਗੀ, ਚੰਗੀ ਹੈ, ਚੰਗੀ, ਕੋਈ ਸ਼ੱਕ ਨਹੀਂ ਆ।
ਮੈਂ, ਜਿਹੜਾ ਲੈਣਾ ਯਾਦ ਕਰੇਗਾ।
ਦੂਜਾ ਸੂਆ ਵਾ ਕਰਮ ਵਾਲੀ ਤੇ ਹੈ ਵੀ ਜੈਡ ਬਲੈਕ ਤੇ ਕੱਦ ਜਿਹੜਾ ਬਹੁਤ ਹੀ ਬਾਕਮਾਲ ਆ।
ਕਹਿੰਦਾ ਕੱਟੀ ਨੂੰ ਛੱਡ ਦੀ ਪੁੱਤ, ਛੱਡਦਾ ਛੱਡ ਦੇ, ਛੱਡ ਦੇ, ਜਾ ਪਾ ਛੱਡ ਕੱਟੀ ਆ ਕਰਾ ਦੋ
ਛੱਡ ਦੇ ਪੁੱਤ, ਛੱਡ ਦੇ, ਕੋਈ ਨਹੀਂ, ਬੱਚੇ ਨੂੰ ਛੱਡ ਦੇ। ਲਿਆਓ ਜੀ, ਵੇਖੋ ਵੀਰ
ਲਓ
ਚੈੱਕ।
ਜੀ,
ਜੀ, ਆਹ ਵੇਖ ਸਕਦੇ ਨਾਸਾਂ ਪਰਨੇ ਆਪਾਂ ਕਹਿ ਸਕਦੇ ਆ ਬਾਲਟੀ।
ਵੇਖੋ ਜੀ ਬਾਲਟੀ ਕਰਦੀ ਆ।
ਇਹ ਦੁੱਧ ਭਾਵੇਂ ਮਿਣ ਵੀ ਲਓ, 9-10 ਕਿਲੋ ਦੁੱਧ ਹੋਣਾ, ਪਰ ਅਸੀਂ ਦੱਸਣਾ ਆ ਮਤਲਬ ਜਿਹਨੇ ਆਨਲਾਈਨ ਕਰਨੀ 16 ਨਾ ਘੱਲਾਂਗੇ।
ਨਹੀਂ ਨਹੀਂ, ਮਿੰਨਾ ਵੀਰ, ਮਿੰਦੀ ਲੋੜ ਨਹੀਂ ਵੱਡੀ ਬਾਲਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਵੱਧ ਹੋਊਗਾ ਪਰ 16 ਦੀ ਫੁੱਲ ਗਰੰਟੀ ਹੈ।
ਮੇਰੇ ਵੀਰ ਜੀ ਆਓ ਕਰੀਏ ਮੁੱਲ ਹੁਣ, ਵੀਡੀਓ ਫਿਰ ਜ਼ਿਆਦਾ ਲੰਮੀ ਹੁੰਦੀ ਜਾਂਦੀ ਆ।
ਤੇ ਆਜੋ ਭਾਜੀ, ਫਿਰ ਮੁੱਲ ਦੱਸੀਏ ਆਪਾਂ ਹੁਣ।
ਹਾਂਜੀ,
ਤੇ ਦੱਸੋ ਮੁੱਲ ਵੀਰ ਜੀ, ਜਾਇਜ਼ ਹੀ ਕਰਨਾ, ਅੱਜ ਵਰੇ ਵਰੇ ਦਾ ਦਿਨ ਆ।
ਮੁੱਲ ਬਗੀਚੇ ਵੀਰ ਝੋਟੀਆਂ ਦਾ ਆਪਾਂ ਰੋਜ਼ ਵੇਖਣ ਦੇ, ਮਤਲਬ ਇਹੋ ਜਿਹੀਆਂ 2-2 ਲੱਖ 2.25 ਦੀਆਂ ਦੇਣ ਡਏ ਲੋਕ ਨਹੀਂ।
ਹਾਂਜੀ, ਬਿਲਕੁਲ ਸੱਚੇ ਸੱਚੇ ਜੀ ਤੁਸੀਂ।
ਹਾਂ, ਆਪਾਂ ਦੋ ਦੀ ਦੇ ਦਈਏ, ਦੋ ਦੀ।
ਹਾਂਜੀ, ਨਹੀਂ ਕਰ ਦਈਏ ਜਾਇਜ਼ ਅੱਜ।
ਹਾਂ, ਕਰਾ ਲਾ ਜਿੰਨਾ ਕਰਾਉਣਾ ਮਾਣ, ਕੋਈ ਗੱਲ ਨੀ।
ਜੈ
ਜਿੱਥੇ ਤੈਨੂੰ ਜਾਇਜ਼ ਜਾਪਦਾ ਕੋਈ ਚੱਕਰ ਨਹੀਂ।
ਜੱਗੇ ਵੀ ਦੱਸੋ।
ਅੱਜ ਮੰਨ ਲਓ ਸੰਗਰਾਂਦ ਦਾ ਦਿਹਾੜਾ, ਆਪਾਂ
ਹਾਂ, ਮੈਂ ਤਾਂ ਹੀ ਡਿਆ ਕਹਿਣਾ ਕਰੀਏ ਅੱਜ ਜਾਇਜ਼, ਆਪ ਹੀ ਕਰ ਦੋ ਤੁਸੀਂ, ਆਪਾਂ ਨਹੀਂ ਬੋਲਣਾ।
ਨਹੀਂ ਕਰ ਦਈਏ, ਅੰਦਰ ਕਰ ਦੋ, ਖੁੱਲੀ ਖੁੱਲੀ ਛੋੜ।
1.90 ਦੀ ਦੇ ਦਈਏ,
ਨਹੀਂ ਕਰੀਏ ਜਾਇਜ਼,
ਨਹੀਂ, ਹੋਰ ਕਰ ਦੋ।
ਛੱਡ ਦਈਏ 2000 ਹੋਰ।
ਨਹੀਂ ਨਹੀਂ,
ਦੋ ਵਾਲਾ ਨਹੀਂ ਕੰਮ ਜ਼ਿਆਦਾ।
ਹਾਂ, ਦੱਸੋ ਫਿਰ ਤੁਸੀਂ ਦੱਸੋ।
ਖੁੱਲੇ ਛੱਡੀਏ।
ਨਹੀਂ, ਅਸੀਂ ਤੇ ਹਜੇ ਨਹੀਂ ਦੱਸ ਸਕਦੇ ਕੋ ਹਨਾ ਵੀ।
ਅਸੀਂ ਹਾਂ ਨਾ ਫਿਰ ਕਰ।
1.85 ਦੀ ਦੇ ਦਈਏ ਝੋਟੀ।
ਨਹੀਂ, ਮੈਂ ਕਹਿੰਦਾ ਵਧੀਆ ਗੱਲ ਆ, ਪਰ ਆਪਾਂ 80 ਤੋਂ ਵੀ 2000 ਅੰਦਰ ਕਰ ਦੇਣੀ ਆ ਜੱਗੇ, ਠੀਕ ਆ?
ਝੋਟੀ ਬੜੀ ਜ਼ਿਆਦਾ ਚੰਗੀ, ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜੇ ਕੋਈ। ਹਾਂ,
ਸਹੀ ਆ।
ਹਾਂ,
ਨਹੀਂ ਨਾ ਕਰੀਏ, ਧੱਕਾ ਬੜਾ ਆ।
ਨਹੀਂ, ਕੋਈ ਗੱਲ ਨਹੀਂ, ਜਾਣ ਦੋ।
ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ ਵੀਰ, ਕੋਈ ਗੱਲ ਨਹੀਂ ਮੇਰਾ ਵੀਰ, ਇਹ 78 ਦੀ ਝੋਟੀ ਆ।
ਚਲੋ ਤੁਸੀਂ ਕਹਿ ਦੇ ਦਾਂਗੇ, ਪਰ ਮੈਂ ਹੁਣ ਵੀ ਕਹਿੰਦਾ ਬਾਰ-ਬਾਰ ਵੀ ਇਹਨੂੰ ਚੋ ਚਵਾ ਕੇ ਫੇਰ ਆਣ ਕੇ ਤਸੱਲੀ ਕਰਕੇ
ਚੁੱਕ ਲਾ ਪੁੱਤ। ਨਹੀਂ ਨਹੀਂ, ਕੋਈ ਚੱਕਰ ਨਹੀਂ, ਵੇਖੋ ਐ ਬਾਲਟੀ ਉੱਤੋਂ ਨਹੀਂ
ਬਿਲਕੁਲ ਬਿਲਕੁਲ।
16 ਨਾ ਘੱਲਾਂਗੇ, ਦੁੱਧ 18 ਹੀ ਹੋਊਗਾ।
ਕਰਨੀ। ਹਾਂ ਚਲੋ ਆਪਾਂ ਘੱਟ ਹੀ ਦੱਸਣਾ ਹੈ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ। ਲਓ ਜੀ, ਚੰਗੀ ਆ।
ਤੇ ਅੱਗੇ ਆ ਗਈਆਂ ਜੀ, ਅੱਗੇ ਤੋਕੜ ਗੱਬਣ ਝੋਟੀ।
ਇਹ ਬਗੀਚੇ ਵੀਰ ਆਪਣੇ ਕੋਲ ਨਾ ਜੱਗੇ ਵਹਿੜਾਂ ਸੂਈਆਂ ਆ,
ਅੱਛਾ ਅੱਛਾ,
ਠੀਕ ਹੈ ਜੀ।
ਉਹ ਸ਼ਾਮੀ ਸੂਈ ਆ,
ਹਾਂਜੀ।
ਆ ਜੀ ਰਾਂ।
ਇਹ ਤੜਕੇ ਸੂਈ ਆ ਆੜੀ, ਉਹਦੀ ਵੀ
ਹਾਂਜੀ
ਠੀਕ ਹੈ, ਠੀਕ ਹੈ।
ਚਵਾਈ ਇੱਕ ਹੋ ਗਈ ਸ਼ਾਮੀ।
ਹਾਂਜੀ,
ਇਹ ਸਵੇਰੇ 2 ਕਿਲੋ ਚੋ ਕੇ ਤੇ ਬੱਚਾ ਚੰਗਾਇਆ ਜੇ ਵੱਛੀ ਦਿੱਤੀ ਇਹਨੇ।
ਖੋਲਿਓ ਫਿਰ।
ਤੇ ਆ ਜੇ ਇਹਦੀ ਜੇਰ ਆ ਵੇਖੋ
ਠੀਕ ਹੈ ਜੀ। ਠੀਕ ਹੈ।
ਲਓ ਵੀਰ ਜੀ
ਵੀਰ,
ਲਓ ਜੇਰ ਜੂਰ ਐਨ
ਵੇਖ ਲਓ ਜੇਰ ਪ੍ਰੋਪਰ ਬਾਲਟੀ
ਕਹਿੰਦੇ ਖੋਲ
ਪ੍ਰੋਪਰ।
ਆ। ਤੇ ਕਿੰਨਵਾਂ ਸੂਆ ਨਹੀਂ ਵੀਰ?
ਮੂੰਹੋਂ ਛੇ ਦੰਦ ਆ,
ਠੀਕ ਆ।
ਅੱਛਾ, ਪਹਿਲਾ ਸੂਆ, ਦੂਜਾ
ਦੂਜਾ ਸੂਆ, ਹੁਣ ਦੂਜਾ ਸੂਆ ਏ।
ਦੂਜਾ।
ਮਗਰ ਕੀ ਆ?
ਇਹਦੇ ਮਗਰ ਵੱਛੀ ਬਹੁਤ ਜ਼ਿਆਦਾ ਚੰਗੀ ਖਰਾਬ ਸੀ ਭਰਾ।
ਲਓ ਜੀ, ਫੀਮੇਲ ਕਾਫ ਆ ਗਈ ਜੀ।
ਤੇ ਵੈੜ ਤੇ ਬਹੁਤ ਹੀ ਜ਼ਿਆਦੀ ਨਸਲ ਜਾਤ ਬਰੀਡ ਵਾਲੀ ਆ ਤੇ।
ਤੇ ਕੱਦ ਵੀ ਚੰਗਾ ਵਾ ਕਰਮ ਵਾਲੀ ਦਾ।
ਵੱਛੀ ਵੇਖੋ ਤੇ ਥਣ ਲੇਵਾ ਵੇਖੋ।
ਕਿੰਨੇ ਕੁ ਦੁੱਧ ਵਾਲੀ ਭਾਜੀ?
ਵੀਰ ਜੀ, ਉਹ ਜਿੱਥੋਂ ਲਈ ਉਹਦੇ 23 ਕਿਲੋ ਪਹਿਲਾਂ ਨੇ ਦੁੱਧ ਦਿੱਤਾ ਆ,
ਅੱਛਾ ਜੀ।
ਨਹੀਂ, ਦੁੱਧ ਭਰੂਗੀ,
ਹੁਣ 25 ਤੋਂ ਪਲੱਸ ਜਾਣੀ ਆ ਵੱਛੀ।
ਠੀਕ ਆ, ਲਓ ਜੀ, ਬੋਦੀ ਵਾਲੀ ਆ ਵੈੜ, ਚੰਗੀ
ਭਰੂਗੀ ਵਸ਼ੀ ਦੁੱਧ ਵੇਖੋ, ਐ ਥਣਾ ਦਾ
ਵੱਛੀ ਵੇਖੋ ਬੋਦੀ ਵਾਲੀ ਤੇ ਜਾਤ ਨਸਲ ਵੇਖੋ।
ਆ। ਠੀਕ ਹੈ, ਠੀਕ ਹੈ ਜੀ।
ਭਰੂਗੀ ਦੁੱਧ।
ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ।
ਅਜੇ ਚੋਈ ਵੀ ਅਗਲੀ ਕਹਿੰਦਾ ਥੋੜੀ
ਹਲੇ ਥੋੜੀ ਹੌਲੀ ਕੀਤੀ ਆ, ਇਹ ਵਗਣ ਡਈ ਬੈਠੀ ਤੇ ਦਿਨੇ ਸੂਈ ਆ 3 ਵਜੇ ਤੜਕੇ।
ਅੱਛਾ ਅੱਛਾ, ਠੀਕ ਹੈ, ਧਿਆਨ ਨਾਲ, ਧਿਆਨ ਨਾਲ।
ਆ ਵਸ਼ੀ ਹੈ ਜੀ।
ਆਹ ਵੱਛੀ ਵੇਖੋ,
ਠੀਕ ਹੈ
ਆ ਵੀਰ ਜੀ ਵਸ਼ੀ
ਇਧਰ ਆ ਵੱਛੀ ਮੂੰਹ
ਜੀ, ਫੀਮੇਲ ਕਾਫ ਜੇ ਮਗਰ, ਇਹ ਵੀ ਡਬਲ ਫਾਇਦਾ ਤੁਹਾਨੂੰ ਵੀ, ਚਲੋ ਪਿੱਛੇ ਵੀ ਫੀਮੇਲ ਕਾਫ ਕੋਈ ਸਾਂਭ
ਵਸ਼ੀ ਹੈ ਜੀ।
ਉਹਨਾਂ ਨੂੰ ਮੂੰਹ ਕਰਕੇ ਦਿਖਾ ਵੱਛੀ ਜਰਾ।
ਲਓ, ਚੰਗੀ ਹੈ।
ਦੇਖੋ ਐ ਦਿਲ ਵਾਲੀ ਆ,
ਵੇਖੋ ਐ ਲਾਲ ਨਾਸਾਂ ਵੱਛੀ ਦੀਆਂ, ਗੁਲਾਬੀ ਕਿ ਨਹੀਂ?
ਠੀਕ ਹੈ, ਠੀਕ ਹੈ ਜੀ।
ਬਹੁਤ ਹੀ ਚੰਗੀ ਆ, ਨਿੱਘਾ ਨਿੱਘਾ ਕੱਦ ਲੱਗਾ।
ਬਹੁਤ ਚੰਗਾ ਟੀਕਾ ਭਰਿਆ।
ਤੇ ਨੀਟੇ ਵੀਰ ਜੀ, ਕਰੀਏ ਇਹਦਾ ਵੀ, ਆਜੋ।
ਇਹਦੇ ਧਾਰਾਂ ਧੁਰਾਂ ਵਿਖਾ ਦਈਏ ਮਾੜੀ ਜੀ, ਇਧਰ ਬਹਿ ਜਾ ਇਦਾਂ ਹੀ।
ਵਿਖਾ ਦਿਓ, ਵਿਖਾ ਦਿਓ। ਚਲੋ ਬੈ ਮਗਾ ਮਾਰ ਦਿੱਤਾ।
ਜਿੱਡਾ ਜਿੱਡਾ ਥਣ ਮੋਟਾ, ਏਡੀ ਮੋਟੀ ਚੋਣ ਲੱਗੀ ਵੱਛੀ ਨੂੰ।
ਅੱਛਾ ਜੀ।
ਹਾਂ, ਆ ਡਰਦੀ ਬੜੀ ਕੈਮਰੇ ਤੋਂ।
ਡਰਦੀ ਉਹ ਵਿਚਾਰੀ। ਕੋਈ ਨਹੀਂ, ਵੇਖੋ ਜੀ।
ਲਓ ਜੀ, ਮੈਟ ਪਾੜਨ ਤੱਕ ਜਾਂਦੀ ਕਰਮ ਵਾਲੇ।
ਮੈਂ ਕਹਿੰਦਾ ਮੋਗੀ ਪਾਈ ਜਾਂਦੀ ਆ, ਚਵਾਈ ਬਹੁਤ ਹੀ
ਮਗਰਲੇ ਮਾਰ ਲਓ ਪੁੱਤ। ਨਾ ਪਤਾ ਡਰ ਨਹੀਂ ਕੁਛ ਕਹਿੰਦੇ ਉਹਦੇ, ਪਤਾ ਨਹੀਂ ਕੀ ਦੇ।
ਕੋਈ ਨਹੀਂ, ਮਾਰਦੇ ਮਾਰਦੇ ਦੋਵਾਂ ਜੀ।
ਲਓ ਵੀਰ ਜੀ,
ਲਓ ਜੀ, ਮਗਰਲੇ ਥਣਾਂ ਦੀ ਚਵਾਈ ਜੇ।
ਕੋਈ ਭੂਰ ਨਹੀਂ, ਛੱਟਾ ਨਹੀਂ, ਇੱਕ ਨੰਬਰ ਚਵਾਈ ਹੋਊਗੀ।
ਠੀਕ ਆ। ਨੀਟੇ ਵੀਰ ਜੀ, ਕਰੀਏ ਇਹਦੀ ਵੀ ਗੱਲ।
ਤੇ ਮੁੱਲ ਵੀਰ ਜੀ ਇਹਦਾ ਵੀ ਦੇ ਦਈਏ 90 ਦੀ। ਹਾਂ, ਵੱਛੀ ਵੇਖ ਲਓ ਕਿਦਾਂ ਜਾਂ ਬੂਥੀ ਬਾਥੀ
ਨਹੀਂ, ਇਹਨੇ ਨਾ ਮੁੱਲ ਪਾਈਏ ਜੇ ਅੱਜ ਪਾਈਏ ਅੱਜ। ਮੈਂ ਤੁਹਾਨੂੰ ਕਹਿਣ ਡਿਆ ਵੀ
ਨਹੀਂ,
ਦਿਖਾਓ ਜਰਾ।
ਚਲੋ
ਦੂਜਾ ਸੂਆ, ਮੂੰਹੋਂ
ਸੋਹਣੀ ਸੋਹਣੀ ਆ।
ਸੋਹਣੀ ਆ, ਪਰ ਅੱਜ ਨਾ ਵਰੇ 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 ਦਾ ਦਿਨ ਅੱਜ ਕਰੀਏ ਜਾਇਜ਼ ਜੀ।
ਛੇ ਦੰਦ, 85 ਦੀ, 85 ਦੇ ਦਈਏ, 80,000 ਦੀ ਦੇ ਦਈਏ।
ਨਹੀਂ, ਜਾਇਜ਼ ਜੀ। 75 ਦੀ ਜੱਗੇ, ਹਾਂ ਨਾ ਹੀ
ਹੈਂ,
ਜਾਣ ਦੋ।
75।
ਅੱਜ 72,000 ਦੀ ਹਾਂ ਨਾ ਹੀ ਦੇਣੀ ਆ,
72 ਦੀ
ਠੀਕ ਹੈ, ਠੀਕ ਹੈ।
72 ਪੂਰੇ ਦੀ ਲਾਸਟ ਮੁੱਲ 72 ਹੈ।
ਠੀਕ ਹੈ ਵੀਰ ਜੀ।
ਕੋਈ ਬਹੁਤਾ ਮੇਰਾ ਵੀਰ ਭਕਾਈ ਨਾ ਕਰੇ ਕਿ
ਨਹੀਂ, ਵੱਛੀ ਬਹੁਤ
ਨਹੀਂ,
ਨਹੀਂ,
ਚੰਗੀ ਆ,
ਚੰਗੀ ਹੈ।
ਸੰਗਰਾਂਦ ਦਾ ਦਿਹਾੜਾ ਆ, ਜਿਹੜਾ ਮਰਜ਼ੀ ਅੱਖਾਂ ਮੀਟ ਕੇ ਲੈ ਜੇ।
ਕਮਾਲ ਕਮਾਲ ਦੀ। ਮਗਰ ਵੀ
ਠੀਕ ਹੈ, ਠੀਕ ਹੈ।
ਤੇ ਮਗਰ ਵੀ ਵੱਛੀ ਵੇਖੋ ਕਿੱਡੀ
ਕਮਾਲ ਦੀ ਵੱਛੀ ਹੈ,
ਠੀਕ ਹੈ, ਡਬਲ ਫਾਇਦਾ ਵਾ ਤੇ
ਬਹੁਤ ਜ਼ਿਆਦਾ ਚੰਗੀ ਆ।
ਬਹੁਤ ਚੰਗੀ ਵੱਛੀ।
72,000 ਦੀ ਹਾਂ ਨਾ ਹੀ ਬਾਈ ਕਹਿੰਦਾ ਕਿ ਦਿਆਂਗੇ।
ਤੇ ਇਹ ਵੀਰ ਜੀ ਸ਼ਾਮੀ ਸੂਈ, ਇਹਦੀ ਜੇਰ ਆ ਪਈ ਜੇ, ਅਸੀਂ ਜੇਰਾਂ ਸਾਂਭੀਆਂ ਮੁੜ ਕੇ ਵੀਰ ਕਹਿੰਦੇ
ਨਹੀਂ ਨਹੀਂ,
ਨਹੀਂ, ਵਧੀਆ ਗੱਲ।
ਆ ਕਿ ਨਹੀਂ,
ਇਹਦੇ
ਬਿਲਕੁਲ ਬਿਲਕੁਲ ਸਹੀ।
ਇਹਨੇ ਵੱਛਾ ਦਿੱਤਾ ਜੇ।
ਮਗਰ ਕੀ?
ਠੀਕ ਹੈ ਜੀ,
ਇਹਨੇ ਵੱਛੀ।
ਇਹ ਵੀ ਦੂਜੇ ਸੂਏ ਆ, ਇਹਦੇ ਥੱਲੇ ਰਾਤੀ ਕੱਢਿਆ 5-6 ਕਿਲੋ ਬੋਲਾ
ਮੇਲ ਕਾਫ ਇਹਦੇ ਵਿੱਚ।
ਹਾਂਜੀ,
ਅੱਛਾ ਜੀ।
ਤੇ 3-4 ਕਿਲੋ ਸਵੇਰੇ ਚੋਈ, ਐਵੇਂ ਕਹੀਏ 20 ਚੋਇਆ 15 ਚੋਇਆ, ਦੁੱਧ ਵੱਛੀ 20 ਤੋਂ ਪਲੱਸ ਵਾਲੀ ਇਹ ਵੀ।
ਵੀਰਿੰਦਰ ਖੋਲਿਓ ਫਿਰ। ਨਹੀਂ, ਉਹ ਥਣ ਭਾਂਡਾ ਬਹੁਤ ਜ਼ਿਆਦਾ
ਠੀਕ ਹੈ, ਠੀਕ ਹੈ। ਸੂਆ ਭਾਜੀ?
ਇਹ ਦੂਜਾ ਹੀ ਇਹ ਵੀ ਸੂਆ ਆ, ਉਹ ਦੰਦਾਂ 'ਚ, ਇਹ ਦੰਦਾਂ 'ਚ ਨਹੀਂ, ਜਵਾਨ ਹੈ ਦੰਦੋਂ ਤੋਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਵੀ ਸੂਆ
ਇਹ ਹਿਸਾਬ ਨਾਲ ਕੁੰਡੀ ਗਾਂ ਆਂਗੇ।
ਹਾਂ, ਇਹ ਫੁੱਟ ਆਈਆਂ ਦੋਹਰੇ ਕਿਤੇ ਮਤਲਬ ਫੁੱਟੀਆਂ ਨੇ।
ਸੂਆ।
ਹਾਂ, ਕੁੰਡੀ ਆਂਗੇ।
ਤੇ ਵੇਖੋ ਵੈੜ
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਹੋਈ ਜੇ, ਬਾਕੀ ਉਹਦੀ ਅਜੇ ਵੀ ਪੰਡਾਂ ਪਈਆਂ ਕਰਮ ਵਾਲੀ ਨੇ। ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ ਤੇ ਮੁੱਠੀ ਥਾਰ ਥਣ ਲੱਗਾ ਪਿਆ ਤੇ ਇਹਦੇ ਪਿੱਛੇ ਮੇਲ ਕਾਫ। ਇਹ ਕਿੰਨਾ ਭਰ ਜੂ ਭਾਈ ਦੁੱਧ?
ਵੀਰ ਜੀ 20 ਤੋਂ ਪਲੱਸ ਹੀ ਆ, ਸਾਡੇ ਕਹਿਣ ਦੀ ਗੱਲ ਨਹੀਂ, ਆਪੇ ਵੇਖ ਲੈਣਾ ਜਿਹੜੇ ਵੀਰ ਮਤਲਬ ਸਿਆਣੇ
ਮੋੜ ਲਓ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਉਹ ਲੈਂਦੇ ਮਾਲ।
ਲਓ ਜੀ, 20 ਤੋਂ ਪਲੱਸ ਦੁੱਧ ਭਰੂਗੀ, ਦੂਜਾ
ਦੂਜਾ ਸੂਆ,
ਦੂਜਾ ਸੂਆ,
ਸੂਆ।
ਜਾਤ ਬਰੀਡ ਬੜੀ ਹੈ।
ਨਸਲ ਜ਼ਿਆਦਾ ਵਾਲੀ ਤੇ ਉਹੋ ਜਿਹਾ ਥੋੜਾ। ਤੇ ਥਣ ਵੇਖੋ, ਗੈਪ ਵੇਖੋ ਥਣਾਂ ਦਾ।
ਨਹੀਂ, ਬਿਲਕੁਲ ਸਹੀ ਸਹੀ ਗੱਲ ਹੈ ਜੀ। ਥਣ ਵੀ ਮੁੱਠੀ ਦਾ ਤੇ ਕੱਲਾ ਕੱਲਾ ਥਣ ਲੱਗਾ ਵਾ ਕਰਮ ਵਾਲੀ ਦਾ।
ਆਜੋ, ਇਹਦਾ ਵੀ ਕਰੀਏ।
ਇਹਦੀ ਵੀ ਵਿਖਾ ਲਓ ਧਾਰਾਂ ਮਾੜੀਆਂ।
ਮਾਰ ਲਓ ਮਾਰ।
ਕੋਈ ਨਹੀਂ, ਮਾਰ ਦਿਓ ਜੀ, ਮਾਰ ਦਿਓ।
ਠੰਡੀਆਂ ਸੀਲ ਵਹਿੜਾਂ, ਜਿਹੜਾ ਮਰਜ਼ੀ ਚੋਣ ਇੱਕ ਨੰਬਰ ਹੋਊਗੀ।
ਲਓ ਜੀ, ਅਗਲੇ ਥਣਾਂ ਦੀ ਚਵਾਈ ਇਹਦੀ ਵੀ, ਇਹ ਮੋਟੀ ਧਾਰ ਆ। ਠੀਕ ਹੈ ਜੀ।
ਮਗਰਲੇ ਵੀ ਦਿਖਾ।
ਤੇ ਮਗਰਲੇ ਥਣਾਂ ਦੀ ਚਵਾਈ ਐਨ ਮੈਟ ਪਾੜਨ ਤੱਕ ਜਾਂਦੀਆਂ ਕਰਮ ਵਾਲੀਆਂ, ਪੋਲੀ ਚਵਾਈ ਆ।
ਚਵਾਈ ਦਾ ਨਾ ਮਾੜਾ ਹੋਊਗਾ ਕੋਈ ਵੀ।
ਤੇ ਦੱਸਿਓ ਭਾਜੀ ਮੁੱਲ ਇਹਦਾ ਫਿਰ।
ਤੇ ਬਗੀਚੇ ਦੇ ਦਈਏ 80 ਦੀ?
ਨਹੀਂ।
ਹਾਂ।
ਇੰਨੇ ਦੀ ਨਹੀਂ ਹੈਗੀ।
ਦੱਸ ਤੂੰ, 75 ਦੀ ਦੇ ਦਈਏ?
ਨਹੀਂ।
70,000 ਦੀ ਦੇ ਦਈਏ?
ਅੰਦਰ ਕਰੀਏ।
70 ਕਰ ਦਿਓ ਅੰਦਰ ਭਾਜੀ।
ਕਰ ਦੋ ਤੁਸੀਂ।
ਹਾਂ ਨਾ 65 ਦੀ ਦੇ ਦਈਏ। 65 ਦੀ ਦੇ।
1000 ਹੋਰ ਛੋੜ।
64 ਦੀ?
64 ਦੀ ਹਾਂ ਨਾ ਹੀ ਦੇਣੀ ਆ।
ਠੀਕ ਹੈ, ਠੀਕ ਹੈ।
ਜਿਹੜਾ ਮੇਰਾ ਵੀਰ ਮਰਜ਼ੀ ਤਸੱਲੀਆਂ ਕਰ ਕਰ ਖੜਿਆ, ਰਾਤ ਦੀਆਂ ਸੂਈਆਂ।
ਨਹੀਂ, ਨਹੀਂ।
ਲਓ ਜੀ, ਬਿਲਕੁਲ ਤਾਜ਼ੀਆਂ ਸੂਈਆਂ ਤੇ ਰੇਟ।
ਟਾਈਮ ਕੋਈ ਮਰਜ਼ੀ ਚੋ ਲੇ।
ਠੀਕ ਹੈ, ਠੀਕ ਹੈ, ਠੀਕ।
ਉਹ ਮੈਂਹ ਇੱਕ ਆਪਣੀ ਰਹਿ ਗਈ ਜੇ।
ਆ ਜਾਓ ਜੀ, ਦਿਖਾਈ।
7 ਮਹੀਨੇ ਦੀ ਗੱਭਣ ਜੇ।
ਅੱਛਾ ਜੀ।
ਤੇ ਦੁੱਧੋਂ ਡਰਾਈ ਜੇ।
ਠੀਕ ਹੈ ਜੀ।
7 ਮਹੀਨੇ ਦੀ ਝੋਟੀ ਆ ਗਈ ਸ਼ਾਨਦਾਰ।
7 ਮਹੀਨੇ ਦੀ ਚੈੱਕ ਪਾਸ ਤੇ ਦੁੱਧੋਂ ਡਰਾਈ ਜੇ ਕਰਮ ਵਾਲੀ।
ਝੋਟੀ ਦਾ ਕੱਦ ਵਜਨ ਵੇਖੋ।
ਤੇ ਵੱਡੀ ਜੇ ਝੋਟੀ, ਪਲੀ ਜੁੜੀ।
ਪੂਰੀ ਪਲੀ ਜੁੜੀ।
ਹਾਂ।
ਕਿੰਨਵਾਂ ਸੂਆ ਸੂਣਾ ਭਾਜੀ ਹੁਣ ਇਹਨੇ?
ਇਹ ਦੂਜੇ ਸੂਣੀ ਜੇ।
ਠੀਕ ਹੈ, ਤੇ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਵੀਰ ਜੀ ਪਹਿਲਣ ਥੱਲੇ ਆਉਂਦੇ 10 11 ਕਿਲੋ ਚੋਂਦੇ ਰਹੇ, ਹੁਣ ਗਾੜੀ ਅਗਲੇ ਦੀ ਸੇਵਾ, ਦੂਜੇ ਸੂਏ ਕੋਈ 10 ਚੋ ਲੇ, 12 ਚੋ ਲੇ।
ਬਿਲਕੁਲ, ਬਿਲਕੁਲ ਸਹੀ ਗੱਲ।
ਥਣਾਂ ਦੀ ਇੱਕ ਨੰਬਰ, ਥਣਾਂ ਦੀ ਆਪਾਂ ਗਾਰੰਟੀ ਫੁੱਲ ਦਵਾਂਗੇ ਪਿੱਛੇ ਭਾਰ ਦੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਦੂਜਾ ਸੂਆ ਜੀ ਤੇ 7 ਮਹੀਨਿਆਂ ਦੀ ਚੈੱਕ ਪਾਸ ਆ ਤੇ ਦੁੱਧੋਂ ਡਰਾਈ ਜੇ ਇਸ ਟਾਈਮ। ਚਲੋ ਕੋਈ 3 ਮਹੀਨੇ ਸਾਂਭ ਲਊ ਤੇ ਡਬਲ ਕਰ ਜੂਗੀ ਰੁਪਈਏ ਕਰਮ ਵਾਲੀ। ਲੈ ਆਓ ਭਾਜੀ, ਬਾਕੀ ਸਵੇਰੇ ਸਵੇਰ ਦਾ ਟਾਈਮ ਹੈ। ਕੱਦ ਕੁੱਦ ਚੰਗਾ ਵਾ ਕਰਮ।
ਸਿੰਘ ਸਿਰ ਦੀ ਵੇਖ ਕਿਦਾਂ ਜੱਟ ਵਾਲੀ ਝੋਟੀ ਆ।
ਸਾਫ ਹੈ, ਸਾਫ ਹੈ। ਠੀਕ ਹੈ ਜੀ। ਤੇ ਇਹਦਾ ਭਾਜੀ ਫਿਰ ਮੁੱਲ ਕਿੰਨਾ ਕੁ ਜੇ?
ਇਹ 80 ਦੀ ਜੱਗਿਆ।
ਕਰ ਦੋ ਵੀ ਨਿਗਾਹ ਜੇ।
1.25 ਲੱਖ ਦੀ, ਟਿਕਾਣੇ ਬੜੀ ਸੋਹਣੀ।
ਹਾਂਜੀ, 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 ਬਿਲਕੁਲ ਸਹੀ ਗੱਲ।
ਆਫਰ ਲਾ ਦਿਓ।
75 ਦੀ ਦੇ ਦਈਏ?
ਨਹੀਂ, ਆਫਰ ਹੀ।
ਪੂਰੇ 70,000 ਦੀ।
ਨਹੀਂ।
ਹਾਂ।
ਅੱਜ ਆਫਰ ਹੀ ਲਾਈਏ।
ਚੱਲ ਆ।
ਜੱਗੇ ਦੱਸ।
ਭਾਈ ਕਰ ਦੋ ਹਾਂ ਨਾ ਤੁਸੀਂ ਆਪ ਹੀ।
ਹਜ਼ਾਰ ਛੱਡ ਦੇ।
ਨਹੀਂ ਯਾਰ, ਵਾਲਾ ਨਹੀਂ ਕੰਮ ਕਰਨਾ, ਇਹ ਤੇ ਆਫਰ ਲਾਈਏ।
ਜਾਂ ਦੋ ਤੋਹਫਾ ਹੀ ਸਮਝ ਲਓ ਐਂਡ ਤੇ।
ਚੱਲ ਕਰ ਦੋ ਫਿਰ ਆਪੇ ਤੂੰ।
ਕਰ ਦੋ।
ਕਰ ਦੋ, ਫਿਰ ਕਰ ਦਿੰਦੇ।
ਚੱਲ ਦੋ ਛੱਡ ਦੇਣੇ, ਹੋਰ ਕੀ।
ਕਿੰਨੇ ਜੋ?
68 ਦੀ ਦੇ ਦੇ।
ਨਹੀਂ, ਨਹੀਂ, ਇਹ ਹਾਂ ਤੇ ਨਾ ਅੱਜ 63,000 ਦੀ ਝੋਟੀ ਦੇ।
ਬਹੁਤਾ ਧੱਕਾ ਹੀ।
ਨਹੀਂ, ਅੱਜ ਅੱਜ ਜਾਣ ਦੀ।
ਜਾਣ ਦੋ ਭਾਜੀ। ਯਾਰੇ ਲੁੱਟਣ ਤੋਂ ਚਲੋ ਯਾਦ ਹੀ ਕਰੂਗਾ, ਸਹੀ ਗੱਲ ਹੈ।
ਦੇਣੇ ਆ।
ਪਰ ਝੋਟੀ 63 ਨਾਲ 63 ਹੀ ਰਲਾਉਣ ਵਾਲੀ।
ਰਲਾਉਣ ਵਾਲੀ ਆ, ਰਲਾਉਣ ਵਾਲੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਉਦੋਂ ਅੱਕਾਂ 'ਚੋਂ ਦੁੱਧ ਸੁੱਕ ਜਾਣਾ ਵਾ ਜਦੋਂ ਇਹਨੇ ਸੂਣਾ ਵਾ।
ਬਾਕੀ ਮੇਰਾ ਵੀਰ ਬੇਨਤੀ ਇਹੋ ਹੀ ਹੱਥ ਜੋੜ ਕੇ ਤੇ ਚਵਾ ਚੋ ਕੇ ਤਸੱਲੀ ਕਰਕੇ ਜਿਹੜਾ ਇਦਾਂ ਭੇਜਾਂਗੇ, ਥਣਾਂ ਥੁਣਾਂ ਦੀ ਸਾਡੀ ਗਰੰਟੀ ਵੀ ਥਣ ਨਹੀਂ ਵੱਧ ਘੱਟ ਹੋਊਗਾ ਕਿਸੇ ਡੰਗਰ ਦਾ।
ਠੀਕ ਹੈ ਜੀ, ਠੀਕ।
ਦੋ ਤੇ ਰਾਤੀ ਸੂਈਆਂ ਨੇ।
ਹਾਂਜੀ।
ਤੇ ਮੈਂਹ ਸੂਈ ਚੋ ਕੇ ਵਿਖਾ ਕੇ ਫੇਰ ਆਣ ਕੇ ਕੋਈ ਤਸੱਲੀ।
ਕੋਈ ਗੱਲ ਨਹੀਂ।
ਬਿਲਕੁਲ ਸਹੀ ਗੱਲ ਹੈ ਜੀ।
ਇਹੋ ਹੀ ਬੇਨਤੀ ਵੀਰ ਜੀ।
ਲਓ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।